ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਮੌਕੇ ਤੇ ਝੋਨੇ ਦੇ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ, ਤੇ ਨਾਲ ਦੀ ਨਾਲ ਇਹਨਾਂ ਦਾ ਜੇ ਆਪਾਂ ਕੰਪੈਰੀਜ਼ਨ ਕਰੀਏ ਪਿਛਲੇ ਸਾਲ ਦੇ ਰੇਟਾਂ ਨਾਲ, ਤਾਂ ਉਸ ਹਿਸਾਬ ਦੇ ਨਾਲ ਜੋ ਮੌਕੇ ਤੇ ਕਿਸਾਨਾਂ ਨੂੰ ਰੇਟ ਕਾਫੀ ਜੋ ਘੱਟ ਮਿਲ ਰਹੇ ਨੇ। ਪਿਛਲੇ ਸਾਲ ਦੀ ਗੱਲ ਕਰੀਏ, ਇਹਨਾਂ ਹੀ ਦਿਨਾਂ ਦੇ ਵਿੱਚ ਜੋ 1509 ਸੀ, ਉਹਦੇ ਜੋ ਰੇਟ ਲਗਭਗ 3500 ਤੋਂ ਲੈ ਕੇ ਤੇ ਕਈ ਕਈ ਜਗ੍ਹਾ ਤੇ ਤਾਂ ਜੋ ਹੱਥ ਵਾਲੀ 1509 ਸੀ, ਉਹਦਾ ਰੇਟ 3850 ਤੱਕ ਵੀ ਸੀ। ਜੇ ਦੋ ਚਾਰ ਮੰਡੀਆਂ ਦੀ ਮੈਂ ਗੱਲ ਕਰਾਂ ਤਾਂ ਉੱਥੇ ਰੇਟ ਆਪਾਂ ਦੇਖਦੇ ਹਾਂ ਤੇ ਉਹਨੂੰ ਅੱਜ ਦੇ ਰੇਟਾਂ ਨਾਲ ਕੰਪੈਰੀਜ਼ਨ ਕਰਦੇ ਹਾਂ ਤੇ ਅੰਤਰ ਜੋ ਆਉਂਦਾ ਲਗਭਗ 800 ਤੋਂ ਲੈ ਕੇ 900 ਰੁਪਏ ਪ੍ਰਤੀ ਕੁਆਂਟਲ ਦਾ ਜੋ ਅੰਤਰ ਇਹਦੇ 'ਚ ਆ ਜਾਂਦਾ ਤੇ ਕਾਫੀ ਵੱਡਾ ਅੰਤਰ ਇਹਨੂੰ ਆਪਾਂ ਕਹਿ ਸਕਦੇ ਹਾਂ। ਜਿਵੇਂ ਕਿ ਜੰਡਿਆਲਾ ਗੁਰੂ 'ਚ ਪਿਛਲੀ ਵਾਰ 1509 ਦਾ ਰੇਟ ਇਹਨਾਂ ਦਿਨਾਂ ਦੇ ਵਿੱਚ 3840 ਰੁਪਏ ਸੀ, ਬਟਾਲਾ ਮੰਡੀ 'ਚ 3690 ਰੁਪਏ ਸੀ ਤੇ ਅੰਮ੍ਰਿਤਸਰ ਮੰਡੀ 3850 ਰੁਪਏ ਹੱਥ ਵਾਲੀ ਦਾ ਰੇਟ ਸੀ, ਕੈਥਲ ਮੰਡੀ ਜੋ ਰੇਟ ਸੀ ਉਹ 3600 ਰੁਪਏ ਸੀ। ਸੋ ਇਦਾਂ ਹੀ ਰੇਟ ਲਗਭਗ 3500 ਤੋਂ 3800 ਦੀ ਰੇਂਜ 'ਚ ਸੀ। ਉਹੀ ਜੇ ਰੇਟ ਅੱਜ ਵੇਖੀਏ ਤਾਂ ਅੱਜ ਦੇ ਰੇਟ ਜੋ ਲਗਭਗ 2500 ਤੋਂ ਲੈ ਕੇ ਹੁਣ ਪਿਛਲੇ 2-3 ਦਿਨਾਂ 'ਚ ਥੋੜ੍ਹੀ ਤੇਜ਼ੀ ਆਈ ਹੈ, 2800 ਤੋਂ 2900 ਦਾ ਰੇਟ 1509 ਦਾ ਹੋਇਆ। ਅਜੇ ਜੋ ਮੌਕੇ ਤੇ ਜੋ ਕਿਸਮ ਚੱਲ ਰਹੀ ਹੈ, 1509 ਹੀ ਚੱਲ ਰਹੀ ਹੈ ਤੇ ਰੇਟਾਂ 'ਚ ਇੰਨਾ ਜ਼ਿਆਦਾ ਫਰਕ ਦੇਖਣ ਨੂੰ ਮਿਲ ਰਿਹਾ। ਕਿਉਂ ਇੰਨਾ ਜੋ ਰੇਟਾਂ 'ਚ ਫਰਕ ਦੇਖਣ ਨੂੰ ਮਿਲ ਰਿਹਾ, ਕੀ ਇਹਦਾ ਕਾਰਨ ਨੇ ਤੇ ਇਸ ਵਾਰ ਜੋ ਮੌਕੇ ਤੇ ਅੱਜ ਦੇ ਰੇਟ ਨੇ ਉਹਦਾ ਵੀ ਆਪਾਂ ਇਸ ਵੀਡੀਓ 'ਚ ਚਰਚਾ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਜੋ ਹੁਣ ਐਕਸਪੋਰਟ ਦੀ ਗੱਲ ਕਰੀਏ, ਐਕਸਪੋਰਟ ਜੋ ਹੈ ਉਹ ਅਜੇ ਨਹੀਂ ਖੁੱਲ੍ਹਿਆ। MEP ਦੀ ਵੀ ਗੱਲ ਕਰੀਏ ਤਾਂ ਉਹ ਵੀ ਵਪਾਰੀ ਰੋਜ਼ ਹੀ ਰੌਲਾ ਪਾ ਰਹੇ ਨੇ, ਹੜਤਾਲ ਉਹਨਾਂ ਦੀ ਜਾਰੀ ਹੈ, ਸੁਪਰੀਮ ਕੋਰਟ ਵੀ ਪਹੁੰਚੇ ਨੇ ਤੇ ਇਹਨਾਂ ਚੱਕਰਾਂ ਦੇ ਵਿੱਚ ਜੋ ਗੈਰ ਬਾਸਮਤੀ ਦਾ ਐਕਸਪੋਰਟ ਹੈ, ਉਹਦੇ ਤੇ ਵੀ ਅਜੇ ਕੋਈ ਠੋਸ ਖਬਰ ਨਹੀਂ ਆ ਰਹੀ। ਹਾਲਾਂਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਗੈਰ ਬਾਸਮਤੀ ਜੋ ਸ਼ੈਲਰ ਵਾਲਿਆਂ ਕੋਲ ਪਿਆ, ਉਹਨੂੰ ਆਪਾਂ ਬਾਹਰ ਭੇਜ ਕੇ ਉਹਦੇ ਨਾਲ ਰੇਟਾਂ ਦੇ ਵਿੱਚ ਸੁਧਾਰ ਆਏਗਾ, ਪਰ ਅਜੇ ਕੋਈ ਠੋਸ ਇਹਦੇ ਤੇ ਫੈਸਲਾ ਨਹੀਂ ਆਇਆ, ਜਿਹਦੇ ਕਰਕੇ ਜੋ ਆਵਕ ਹੈ ਉਹ ਮੰਡੀਆਂ ਦੇ ਵਿੱਚ ਜ਼ਿਆਦਾ ਹੋਈ ਹੈ ਤੇ ਗਾਹਕ ਇੰਨਾ ਜ਼ਿਆਦਾ ਇਹਦਾ ਨਹੀਂ ਹੈ। ਜੇ ਮਾਲ ਬਾਹਰ ਵੀ ਐਕਸਪੋਰਟ ਹੁੰਦਾ ਹੋਵੇ, ਐਕਸਪੋਰਟ ਖੁੱਲ੍ਹਿਆ ਹੋਵੇ, ਜੋ ਪਹਿਲੇ ਸੌਦੇ ਹੋ ਰਹੇ ਨੇ ਉਹਨਾਂ ਤੇ ਹੀ ਥੋੜ੍ਹਾ ਬਹੁਤ ਮਾਲ ਬਾਹਰ ਜਾ ਰਿਹਾ ਤੇ ਜੋ ਨਵਾਂ ਮਾਲ ਆ ਰਿਹਾ ਉਹ ਬਾਹਰ ਐਕਸਪੋਰਟ ਨਹੀਂ ਹੋ ਰਿਹਾ, ਜਿਹਦੇ ਕਰਕੇ ਜੋ ਕਿਸਾਨਾਂ ਨੂੰ ਚੰਗੇ ਰੇਟ ਨਹੀਂ ਮਿਲ ਰਹੇ। ਹਾਲਾਂਕਿ ਜੋ ਪਿਛਲੇ ਦਿਨਾਂ ਜੋ ਐਕਸਪੋਰਟ ਦੀਆਂ ਖਬਰਾਂ ਆਈਆਂ, ਉਹਦੇ ਕਰਕੇ 200 ਰੁਪਏ ਤੱਕ ਦੀ ਤੇਜ਼ੀ ਹੈ ਪਿਛਲੇ 2 ਦਿਨਾਂ ਦੇ ਵਿੱਚ, ਪਿਛਲੇ ਹਫ਼ਤੇ ਦੀ ਗੱਲ ਕਰੀਏ ਤਾਂ ਉਹ ਦੇਖਣ ਨੂੰ ਮਿਲੀ ਹੈ। ਹੋ ਸਕਦਾ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹਾ ਹੋਰ ਰੇਟ 'ਚ ਇਜ਼ਾਫਾ ਮਿਲ ਸਕੇ, ਪਰ ਜੇ ਅੱਜ ਦੀ ਡੇਟ ਦਾ ਪਿਛਲੇ ਸਾਲ ਦੀ ਡੇਟ ਨਾਲ ਕੰਪੇਅਰ ਕਰੀਏ ਤਾਂ 800-900 ਰੁਪਏ ਦਾ ਘਾਟਾ ਜੋ ਕਿਸਾਨ ਨੂੰ ਪੈ ਰਿਹਾ ਹੈ। ਸੋ ਆਉਣ ਵਾਲੇ ਦਿਨਾਂ 'ਚ ਵੇਖਣ ਨੂੰ ਸ਼ਾਇਦ ਤੇਜ਼ੀ ਮਿਲ ਸਕਦੀ ਹੈ। ਤੁਹਾਡੇ ਇਸ ਤੇ ਕੀ ਵਿਚਾਰ ਨੇ? ਤੁਸੀਂ ਵੀ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰੋ। ਤੇ ਇਸ ਦੇ ਨਾਲ ਨਾਲ ਜੋ ਹੁਣ ਆਪਾਂ ਮੌਕੇ ਤੇ ਰੇਟ ਚੱਲ ਰਹੇ ਨੇ, ਉਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲੇ ਗੱਲ ਕਰੀਏ ਜੇ ਸਰਸਾ ਮੰਡੀ ਦੀ, ਤਾਂ ਸਰਸਾ ਮੰਡੀ ਦੇ ਵਿੱਚ ਜੋ ਰੇਟ ਨੇ ਉਹ 1509 ਦਾ 2460 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਜੇ ਗੱਲ ਕਰੀਏ ਐਲਨਾਬਾਦ ਮੰਡੀ ਦੀ, 1509 2480 ਰੁਪਏ ਪ੍ਰਤੀ ਕੁਆਂਟਲ। ਰਤੀਆ ਮੰਡੀ ਦੀ ਗੱਲ ਕਰੀਏ, 1509 2510 ਰੁਪਏ ਪ੍ਰਤੀ ਕੁਆਂਟਲ। ਤੇ ਉਸ ਤੋਂ ਬਾਅਦ ਚੀਕਾ ਮੰਡੀ ਦੀ ਗੱਲ ਕਰਦੇ ਹਾਂ, 1509 ਹੱਥ ਵਾਲੀ 2750 ਰੁਪਏ ਪ੍ਰਤੀ ਕੁਆਂਟਲ। ਇਸ ਦੇ ਨਾਲ ਨਰੇਲਾ ਮੰਡੀ 1509 ਹੱਥ ਵਾਲਾ 2650 ਰੁਪਏ, ਘਰੌਂਡਾ ਮੰਡੀ 1509 2725 ਰੁਪਏ, ਕਰਨਾਲ ਮੰਡੀ 1509 ਹੱਥ ਵਾਲਾ 2750 ਰੁਪਏ, ਇੰਦਰੀ ਮੰਡੀ 1509 ਹੱਥ ਵਾਲਾ 2815 ਰੁਪਏ, ਤਰਾਵੜੀ ਮੰਡੀ 1509 ਹੱਥ ਵਾਲਾ 2853 ਰੁਪਏ ਪ੍ਰਤੀ ਕੁਆਂਟਲ। ਅੰਮ੍ਰਿਤਸਰ ਸਾਹਿਬ ਮੰਡੀ ਦੀ ਗੱਲ ਕਰੀਏ, 1509 2886 ਰੁਪਏ। ਪਿਛਲੇ 2-3 ਦਿਨਾਂ 'ਚ ਇਹ ਰੇਟ ਸੁਧਾਰ ਆਇਆ, ਪਹਿਲੇ 2600, 2650 ਚੱਲ ਰਿਹਾ ਸੀ। ਅੰਮ੍ਰਿਤਸਰ ਮੰਡੀ ਅੱਜ ਦਾ ਰੇਟ 2886 ਹੈ 1509 ਦਾ। ਉਸ ਤੋਂ ਬਾਅਦ ਰਾਦੌੜ ਮੰਡੀ 1509 2870 ਰੁਪਏ। ਲਾਡਵਾ ਮੰਡੀ ਜੋ 1509 2955 ਰੁਪਏ, ਇੱਥੇ ਟੋਪ ਦਾ ਰੇਟ ਲੱਗਿਆ, ਲਗਭਗ 3000 ਰੁਪਏ ਨੂੰ ਇਹ ਆਂਕੜਾ ਛੂਹ ਗਿਆ। ਉਸ ਤੋਂ ਬਾਅਦ ਸੁਪਰ 52 ਝੋਨਾ 2605 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਜਹਾਂਗੀਰਾਬਾਦ ਮੰਡੀ 1509 ਹੱਥ ਵਾਲਾ 2731 ਰੁਪਏ, ਸੋਨੀਪਤ ਮੰਡੀ 1509 ਹੱਥ ਵਾਲਾ 2510 ਰੁਪਏ, ਖੈਰ ਮੰਡੀ 1509 ਹੱਥ ਵਾਲਾ 2501 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਟੋਹਾਣਾ ਮੰਡੀ ਦੀ ਗੱਲ ਕਰੀਏ, 1509 ਲਗਭਗ 2750 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸੋ ਕਿਸਾਨ ਵੀਰੋ, ਇਹ ਜੋ ਮੌਕੇ ਤੇ ਰੇਟ ਚੱਲ ਰਹੇ ਨੇ, ਉਹਨਾਂ ਦੀ ਜਾਣਕਾਰੀ ਤੁਹਾਨੂੰ ਦਿੱਤੀ ਹੈ ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਦੇ ਵਿਚਾਰ ਜ਼ਰੂਰ ਦੱਸੋ। ਪਿਛਲੇ ਸਾਲ ਜਿੰਨੇ ਰੇਟ ਜੋ ਕਿਸਾਨਾਂ ਨੂੰ ਮਿਲਣੇ ਤਾਂ ਚਾਹੀਦੇ ਨੇ, ਪਰ ਕਿਉਂ ਨਹੀਂ ਮਿਲ ਰਹੇ, ਕੀ ਉਹ ਮਿਲਣਗੇ ਜਾਂ ਨਹੀਂ, ਆਪਦੇ ਵਿਚਾਰ ਵੀ ਸਾਂਝੇ ਜ਼ਰੂਰ ਕਰੋ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਦੂਜੇ ਕਿਸਾਨ ਵੀਰ ਵੀ ਇਸ ਤੋਂ ਜਾਣਕਾਰੀ ਲੈ ਸਕਣ। ਤੇ ਅੱਗੇ ਆਉਣ ਵਾਲੇ ਸੀਜ਼ਨ 'ਚ ਜਿਵੇਂ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।